ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ ਹੁਣ ਕਿ ਇਹਨਾਂ ਮੁਲਕਾਂ ਦੇ ਵਿੱਚ ਸਾਡੀ ਜਿਹੜੀ ਇੱਕ ਪਹਿਲੀ ਪਹਿਚਾਣ ਹੁੰਦੀ ਸੀ, ਉਹ ਇਹ ਕਰਦੇ ਹੁੰਦੇ ਸੀ ਵੀ ਸਾਨੂੰ ਐਜ਼ ਐਨ ਇੰਡੀਅਨ ਵੇਖਦੇ ਹੁੰਦੇ। ਹਾਲਾਂਕਿ ਬੇਸ਼ੱਕ ਸਾਡੇ ਪਾਸਪੋਰਟਸ ਦੇ ਉੱਤੇ ਅੱਜ ਵੀ ਸਾਨੂੰ ਇੰਡੀਅਨ ਹੀ ਲਿਖਿਆ ਗਿਆ ਹੈ। ਇਹ ਸਾਡੀ ਮਜਬੂਰੀ ਆ, ਇਹ ਸਾਡਾ ਕੋਈ ਸ਼ੌਂਕ ਨਹੀਂਗਾ ਜਾਂ ਇਹ ਸਾਡੀ ਕੋਈ ਚੋਇਸ ਨਹੀਂਗੀ। ਇਹ ਸਾਡੀ ਮਜਬੂਰੀ ਆ ਕਿ ਅੱਜ ਵੀ ਆਪਣੇ ਪਾਸਪੋਰਟ ਦੇ ਉੱਤੇ ਸਾਨੂੰ ਇੰਡੀਅਨ ਲਿਖਾਉਣਾ ਪੈਂਦਾ। ਜਿਹੜੇ ਇੱਧਰ ਕੈਨੇਡੀਅਨ ਹੋ ਗਏ ਨੇ, ਉਹਨਾਂ ਦੀ ਗੱਲ ਨਹੀਂ ਕਰਦਾ ਮੈਂ, ਪਰ ਉਹਦੇ ਬਾਵਜੂਦ ਬੇਸ਼ੱਕ ਸਾਡੇ ਪਾਸਪੋਰਟ ਦੇ ਉੱਤੇ ਕੁਝ ਵੀ ਲਿਖਿਆ ਹੋਵੇ, ਬੇਸ਼ੱਕ ਸਾਡੀ ਜੇਬ ਦੇ ਵਿੱਚ ਕਰੰਸੀ ਜੇ ਆਪਾਂ ਪੰਜਾਬ ਤੋਂ ਆਏ ਆ ਤੇ ਇੰਡੀਆ ਵਾਲੀ ਹੋਵੇ, ਪਰ ਇਹਨਾਂ ਲੋਕਾਂ ਨੂੰ ਹੁਣ ਕੋਈ ਸ਼ੱਕ ਨਹੀਂ ਰਿਹਾ ਵੀ ਇਹ ਲੋਕ ਇੰਡੀਅਨ ਨਹੀਂਗੇ। ਅਸੀਂ ਲੋਕ ਸਿੱਖ ਆ, ਅਸੀਂ ਲੋਕ ਪੰਜਾਬੀ ਆ ਤੇ ਜਿਹਨੂੰ ਅੱਜ ਦੀ ਠੇਠ ਭਾਸ਼ਾ 'ਚ ਕਹਿ ਲਓ, ਅਸੀਂ ਖਾਲਿਸਤਾਨੀ ਆ। ਸੋ ਸਾਡੀ ਇਹ ਪਹਿਚਾਣ ਜਿਹੜੀ ਬਣੀ ਆ, ਇਹ ਸਦੀਆਂ ਦੇ ਸੰਘਰਸ਼ ਤੋਂ ਬਾਅਦ ਬਣੀ ਆ। ਤੇ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਦਾ, ਜਿਹੜੇ ਇਨ ਮਾਸ ਇੱਥੇ ਆ ਰਹੇ ਨੇ, ਇਸ ਪਹਿਚਾਣ ਨੂੰ ਮੇਨਟੇਨ ਜ਼ਰੂਰ ਰੱਖਿਓ। ਇਹ ਨਾ ਹੋਵੇ ਜਿਵੇਂ ਪੰਜਾਬ ਦੇ ਵਿੱਚ ਸਾਡੇ ਆਗੂ ਬਹੁਤ ਸਾਰੇ ਕਰਦੇ ਨੇ, ਉਹ ਵੀ ਆਗੂ ਨੇ ਜਿਨ੍ਹਾਂ ਨੇ ਸੰਤਾਂ ਦਾ ਸਾਥ ਮਾਣਿਆ ਤੇ ਅੱਜ ਜਦੋਂ ਉਹਨਾਂ ਨੂੰ ਪੁੱਛਦੇ ਆ ਤੇ ਉਹ ਆਪਣੀ ਹਿੱਕ ਠੋਕ ਕੇ ਕਹਿੰਦੇ ਆ, ਜੀ ਮੇਰੀ ਜੇਬ ਦੇ ਵਿੱਚ ਭਾਰਤ ਦਾ ਰੁਪਈਆ, ਇਸ ਕਰਕੇ ਮੈਨੂੰ ਭਾਰਤੀ ਅਖਵਾਉਣ ਦੇ ਵਿੱਚ ਕੋਈ ਹਰਜ ਨਹੀਂ। ਕਿਤੇ ਸਾਡੇ ਤੇ ਵੀ ਉਹ ਦਿਨ ਨਾ ਆਵੇ ਵੀ ਸਾਡੇ ਹੀ ਬੱਚੇ ਜਾਂ ਸਾਡੇ ਹੀ ਵਿੱਚੋਂ ਨਿਕਲੇ ਹੋਏ ਲੋਕ ਇਹਨਾਂ ਮੁਲਕਾਂ ਦੇ ਵਿੱਚ ਵੀ ਇਹ ਕਹਿਣਾ ਸ਼ੁਰੂ ਕਰ ਦੇਣ ਵੀ ਅਸੀਂ ਤਾਂ ਜੀ ਪੰਜਾਬ ਤੋਂ ਆਏ ਆ, ਜਿਹੜਾ ਇਸ ਟਾਈਮ ਇੰਡੀਆ ਦੇ ਕਬਜ਼ੇ 'ਚ ਆ, ਤੇ ਅਸੀਂ ਇੰਡੀਅਨ ਹੀ ਆ। ਸੋ ਆਪਣੀ ਖਾਲਿਸਤਾਨੀ ਪਹਿਚਾਨ ਨੂੰ, ਆਪਣੇ ਨਿਆਰੇਪਨ ਨੂੰ ਇਸ ਦੁਨੀਆ ਦੇ ਵਿੱਚ ਜ਼ਰੂਰ ਬਰਕਰਾਰ ਰੱਖਿਓ, ਕਿਉਂਕਿ ਆਪਾਂ ਖਾਲਸਾ ਸਾਜਨਾ ਦਿਵਸ ਮਨਾ ਰਹੇ ਹਾਂ ਤੇ ਖਾਲਸੇ ਦੀ ਪਹਿਚਾਣ ਗੁਰੂ ਮਹਾਰਾਜ ਨੇ ਨਿਆਰੀ ਰੱਖੀ ਆ। ਤੇ ਇੱਕ ਗੱਲ ਜਿਹੜੀ ਹੋਰ ਕਹੀ ਸੀ ਜਦੋਂ ਖਾਲਸਾ ਸਾਜਿਆ ਸੀ, ਤੇ ਉਹਦੇ 'ਚ ਇੱਕ ਸ਼ਬਦ ਜਿਹੜਾ ਅਸੀਂ ਆਪਣੇ ਇਤਿਹਾਸ ਦੇ ਵਿੱਚੋਂ ਪੜ੍ਹਦੇ ਹਾਂ ਕਿ ਖਾਲਸਾ ਮੇਰੋ ਰੂਪ ਹੈ ਖਾਸ ਤੇ ਖਾਲਸੇ ਮੈਂ ਹੂੰ ਕਰੋ ਨਿਵਾਸ। ਸਾਡੇ ਤੁਹਾਡੇ ਸਾਰਿਆਂ ਦੇ ਵਿੱਚ ਗੁਰੂ ਵਸਦਾ ਆ ਤੇ ਜਿੱਦਣ ਤੁਸੀਂ ਆਪਣੀ ਧੌਣ ਨੀਵੀਂ ਕਰਕੇ ਇੱਕ ਇੰਡੀਅਨ ਕਹਾਉਣ ਵਾਲੇ ਪਾਸੇ ਤੁਰ ਪਓ, ਯਾਦ ਰੱਖਿਓ, ਗੁਰੂ ਦੀ ਧੌਣ ਨੀਵੀਂ ਕਰਨ ਦੇ ਬਰਾਬਰ ਹੈ। ਸਿੱਖ ਦੇ ਅੰਦਰ ਗੁਰੂ ਵਸਦਾ ਹੈ, ਬਸ਼ਰਤ ਕਿ ਉਹ ਸਿੱਖ ਹੋਵੇ ਜ਼ਰੂਰ, ਅੰਮ੍ਰਿਤਧਾਰੀ ਸਿੰਘ ਜ਼ਰੂਰ ਹੋਵੇ, ਪੰਜ ਕਕਾਰਾਂ ਦਾ ਧਾਰਨੀ ਜ਼ਰੂਰ ਹੋਵੇ। ਤੇ ਜਿਹੜਾ ਗੁਰੂ ਸਾਨੂੰ ਵਾਰ-ਵਾਰ ਪੈਰ-ਪੈਰ ਦੇ ਉੱਤੇ ਆਜ਼ਾਦੀ ਦੇ ਨਾਲ ਜਿਉਣ ਦੀ ਗੱਲ ਕਹਿ ਰਿਹਾ ਹੋਵੇ, ਉਸ ਗੁਰੂ ਨੂੰ ਅਸੀਂ ਇੰਡੀਆ ਦੀਆਂ ਬੇੜੀਆਂ ਦੇ ਵਿੱਚ ਕੈਦ ਨਹੀਂ ਕਰਨਾ, ਚਾਹੇ ਉਹ ਖਾਲਸੇ ਦੇ ਰੂਪ 'ਚ ਹੀ ਹੋਵੇ। ਸਾਡੇ ਪ੍ਰਚਾਰਕ ਕਈ ਵਾਰੀ ਸਟੇਜਾਂ ਤੋਂ ਬੜੇ ਅਜੀਬ ਜਿਹੇ ਪ੍ਰਚਾਰ ਕਰਦੇ ਨੇ। ਉਹ ਬੇਈਮਾਨੀ ਚੋਂ ਨਹੀਂ ਗਏ, ਦੁਨੀਆ ਉਹਨਾਂ ਨੂੰ ਬੇਈਮਾਨ ਕਹਿਣ ਲੱਗ ਪੈਂਦੀ ਕਈ ਵਾਰੀ। ਮੈਂ ਉਹਨਾਂ ਨੂੰ ਬੇਈਮਾਨ ਨਹੀਂ ਕਹਿੰਦਾ, ਉਹ ਸੱਚੇ ਸੁੱਚੇ ਸਿੱਖ ਨੇ, ਪਰ ਕਈ ਵਾਰੀ ਬੜੇ ਅਜੀਬ ਜਿਹੇ ਪ੍ਰਚਾਰ ਦੁਨੀਆ ਦੇ ਵਿੱਚ ਜਿਹੜੇ ਆ ਉਹ ਕੀਤੇ ਜਾਂਦੇ ਆ। ਜਿਵੇਂ ਉਹਨਾਂ 'ਚੋਂ ਇੱਕ ਬੜਾ ਅਹਿਮ ਜਿਹੀ ਗੱਲ ਕਹੀ ਜਾਂਦੀ ਹੈ ਕਿ ਖਾਲਸੇ ਨੇ ਸਾਰੀ ਦੁਨੀਆ ਤੇ ਰਾਜ ਕਰਨਾ, ਇਸ ਕਰਕੇ ਪੰਜਾਬ 'ਚ ਖਾਲਿਸਤਾਨ ਬਣਾਉਣ ਦੀ ਸ਼ਾਇਦ ਲੋੜ ਹੀ ਨਹੀਂ। ਇਹ ਕਹੀ ਜਾਂਦੀ ਆ, ਗਾਹੇ ਬਗਾਹੇ ਗੱਲਾਂ ਸਾਡੇ ਵਿੱਚ ਸੁੱਟੀਆਂ ਜਾਂਦੀਆਂ ਨੇ।
ਸਾਨੂੰ ਕਿਹਾ ਜਾਂਦਾ ਵੀ ਖਾਲਸੇ ਨੇ ਇੱਕ ਧਰਤੀ ਦੇ ਟੁਕੜੇ ਤੇ ਬੱਝਣਾ ਨਹੀਂਗਾ, ਜੇ ਅਸੀਂ ਤੇ ਖਾਲਸੇ ਬਣਨਾ ਹੈ ਤੇ ਅਸੀਂ ਸਾਰੀ ਦੁਨੀਆ ਤੇ ਰਾਜ ਕਰਨਾ ਆ। ਇਹ ਗੱਲਾਂ ਸੁਣਨ ਵਾਲੇ ਨੂੰ ਬੜੀਆਂ ਵਧੀਆ ਲੱਗਦੀਆਂ ਵੀ ਵਾਕਿਆ ਯਾਰ ਗੱਲ ਸੱਚੀ ਹੈ, ਖਾਲਸੇ ਨੇ ਤੇ ਸਾਰੀ ਦੁਨੀਆ ਤੇ ਰਾਜ ਕਰਨਾ। ਪਰ ਯਾਦ ਰੱਖਿਓ, ਦੁਨੀਆ ਤੇ ਰਾਜ ਕਰਨ ਤੋਂ ਪਹਿਲਾਂ ਆਪਣੇ ਘਰ ਦੇ ਉੱਤੇ ਰਾਜ ਕਰਨਾ ਪੈਂਦਾ ਹੈ, ਇੱਕ ਧਰਤੀ ਦੇ ਟੁਕੜੇ ਤੇ ਰਾਜ ਕਰਨਾ ਪੈਂਦਾ ਹੈ। ਜੇ ਤੁਸੀਂ ਪਿੰਡ ਦੇ ਵਿੱਚ ਵਿਚਰਦੇ ਹੋਵੋ, ਇੱਥੇ ਚਲੋ ਤੁਸੀਂ, ਮੈਂ ਤੁਹਾਡੇ ਸ਼ਹਿਰ ਜਾਂ ਟਾਊਨ ਦੀ ਗੱਲ ਕਰ ਲੈਂਦਾ ਆ, ਤੁਹਾਡੇ ਕੋਲ ਆਪਣਾ ਘਰ ਕੋਈ ਨਾ ਹੋਵੇ ਤੇ ਦੁਨੀਆ 'ਚ ਦਗਮੇ ਮਾਰਦੇ ਫਿਰੀਏ ਵੀ ਅਸੀਂ ਤੇ ਸਾਰੇ ਕੈਨੇਡਾ ਤੇ ਜਾਂ ਸਾਰੇ ਬਰੈਂਪਟਨ ਤੇ ਰਾਜ ਕਰਨਾ, ਸਭ ਤੋਂ ਵੱਡਾ ਮੂਰਖ ਕੌਣ ਹੋਊਗਾ? ਅਸੀਂ ਕਿਸੇ ਦੇ ਗੁਲਾਮ ਹੋਈਏ, ਆਪਣਾ ਘਰ ਸਾਡੇ ਕੋਲ ਨਾ ਹੋਵੇ ਤੇ ਦੁਨੀਆ ਨੂੰ ਇਹ ਕਹਿੰਦੇ ਫਿਰੀਏ ਅਸੀਂ ਸਾਰੀ ਦੁਨੀਆ ਤੇ ਰਾਜ ਕਰਨਾ, ਤੇ ਸਭ ਤੋਂ ਵੱਡਾ ਮੂਰਖ ਕੋਈ ਨਹੀਂ। ਰਾਜ ਕਰਾਂਗੇ, ਰਾਜ ਦਾ ਮਤਲਬ ਇਹ ਨਹੀਂ ਆ ਵੀ ਸਾਰੀ ਦੁਨੀਆ ਸਾਡੇ ਕੰਟਰੋਲ 'ਚ ਹੋ ਜਾਣੀ ਆ। ਰਾਜ ਦਾ ਮਤਲਬ ਇਹ ਹੈ ਕਿ ਅਸੀਂ ਇਹੋ ਜਿਹਾ ਰਾਜ ਇੱਕ ਖਿੱਤੇ ਦੇ ਵਿੱਚ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕਰਾਂਗੇ, ਜਿਹਦੀ ਐਗਜ਼ਾਮਪਲ ਲੈ ਕੇ ਤੇ ਦੁਨੀਆ ਕਵੇਗੀ ਵੀ ਇਹੋ ਜਿਹਾ ਸਿਸਟਮ ਸਾਨੂੰ ਵੀ ਚਾਹੀਦਾ। ਸੋ ਮੈਂ ਤੁਹਾਨੂੰ ਬੜਾ ਨਿਮਾਣਾ ਸਿੱਖ ਹੋਣ ਦੇ ਨਾਤੇ ਬੇਨਤੀ ਕਰਦਾ ਆ ਕਿ ਆਪਣੇ ਨਿਆਰੇਪਨ ਨੂੰ ਜਿਹੜਾ ਆ ਉਹ ਤੁਸੀਂ ਬਰਕਰਾਰ ਰੱਖਿਓ। ਪੰਜਾਬ ਦੇ ਵਿੱਚ ਵੀ ਇਹ ਸੰਘਰਸ਼ ਐਵੇਂ ਚੱਲਦਾ, ਤੁਸੀਂ ਸਾਰੇ ਪੰਜਾਬ ਤੋਂ ਆਏ ਹੋ, ਇੱਥੇ ਵੀ ਤੁਸੀਂ ਉਸ ਸੰਘਰਸ਼ ਦੀ ਇੱਕ ਲੜੀ ਜਿਹੜੀ ਆ ਉਹਨੂੰ ਤੋਰੀ ਰੱਖਿਆ ਹੈ ਔਰ ਤੁਹਾਡੇ ਸਿਰੇ ਸਿਹਰਾ ਵੱਜਦਾ ਆ ਕਿ ਤੁਸੀਂ ਖਾਲਿਸਤਾਨ ਦੇ ਸੰਘਰਸ਼ ਦੀ ਪਹਿਚਾਣ ਨੂੰ ਇੰਟਰਨੈਸ਼ਨਲਾਈਜ਼ ਕੀਤਾ ਆ। ਇਹਦੇ 'ਚ ਕੋਈ ਸ਼ੱਕ ਨਹੀਂ ਆ ਕਿ ਜਦੋਂ ਸਾਡੇ ਲੋਕ ਅਜੇ ਇਹਨਾਂ ਮੁਲਕਾਂ ਦੇ ਵਿੱਚ ਨਹੀਂ ਸੀ ਆਏ ਬਹੁਤਾਤ ਦੇ ਵਿੱਚ, ਸਾਡੇ ਸਿੰਘ ਜਿਹੜੇ ਪੰਜਾਬ ਦੇ ਵਿੱਚ ਵਿਚਰਦੇ ਸੀ, ਉਹਨਾਂ ਨੇ ਵੀ ਇਸ ਸੰਘਰਸ਼ ਨੂੰ ਇੰਟਰਨੈਸ਼ਨਲਾਈਜ਼ ਕੀਤਾ, ਬੇਸ਼ੱਕ ਉਹਦੇ ਲਈ ਉਹਨਾਂ ਨੂੰ ਕਦਮ ਕੋਈ ਵੀ ਚੁੱਕਣੇ ਪਏ ਹੋਣ। ਸੋ ਉਦੋਂ ਵੀ ਖਾਲਿਸਤਾਨ ਦੀ ਗੱਲ, ਜਦੋਂ ਇੰਡੀਆ ਦੀਆਂ ਮੇਨ ਅਖਬਾਰਾਂ ਫਰੰਟ ਪੇਜ ਦੇ ਉੱਤੇ ਖਾਲਿਸਤਾਨ ਦਾ ਸ਼ਬਦ ਲਿਖਦੀਆਂ ਸੀ, ਤੇ ਇਹਦਾ ਮਤਲਬ ਇੰਗਲਿਸ਼ ਦੀਆਂ ਅਖਬਾਰਾਂ ਖਾਸ ਤੌਰ ਦੇ ਉੱਤੇ, ਤੇ ਇਹ ਗੱਲ ਮੰਨੀ ਗਈ ਹੈ ਕਿ ਉਹ ਸਾਡਾ ਸੰਘਰਸ਼ ਇੰਟਰਨੈਸ਼ਨਲਾਈਜ਼ ਹੋਇਆ ਸੀ। ਔਰ ਉਸੇ ਹੀ ਸੰਘਰਸ਼ ਦੇ ਵਿੱਚੋਂ ਜਿਹੜੇ ਬਾਈ ਪ੍ਰੋਡਕਟ ਅੱਗੇ ਨਿਕਲੇ ਨੇ ਜਾਂ ਪ੍ਰੋਡਕਟ ਅੱਗੇ ਨਿਕਲੇ ਨੇ, ਉਹ ਅਸੀਂ ਸਾਰੇ ਹਾਂ। ਤੇ ਸਾਡੇ ਉਸੇ ਹੀ ਸੰਘਰਸ਼ ਦੀ ਦੇਣ ਤੁਹਾਡੀ ਧਰਤੀ ਦਾ ਅਨਮੋਲ ਹੀਰਾ ਭਾਈ ਹਰਦੀਪ ਸਿੰਘ ਨਿੱਝਰ ਸੀ, ਜਿਹਨੂੰ ਇੰਡੀਆ ਨੇ ਸਾਥੋਂ ਖੋਹਿਆ ਆ। ਔਰ ਜਿੱਦਣ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਹੁੰਦੀ ਆ, ਵੇਖੋ ਚਾਹੇ ਪੰਜਾਬ 'ਚ ਕੋਈ ਘਟਨਾ ਵਾਪਰੇ ਤੁਹਾਡਾ ਦਿਲ ਇੱਥੇ ਦੁਖਦਾ ਆ, ਤੇ ਜਿਹੜੀ ਘਟਨਾ ਕੋਈ ਇਹੋ ਜਿਹੀ ਇੱਥੇ ਵਾਪਰਦੀ ਹੈ ਤੇ ਜਿੰਨਾ ਦਰਦ ਤੁਹਾਨੂੰ ਪੰਜਾਬ ਦਾ ਆਉਂਦਾ ਹੈ, ਇੱਕ ਸਿੱਖ ਭਰਾ ਹੋਣ ਦੇ ਨਾਤੇ ਸਾਨੂੰ ਪੰਜਾਬ 'ਚ ਵੀ ਓਨਾ ਆਉਂਦਾ। ਐਵੇਂ ਨਹੀਂ ਆ ਵੀ ਤੁਹਾਡੇ ਇੱਥੇ ਕੋਈ ਘਟਨਾ ਵਾਪਰੀ ਆ ਤੇ ਅਸੀਂ ਪੰਜਾਬ ਦੇ ਵਿੱਚ ਆਰਾਮ ਨਾਲ ਬੈਠੇ ਆ, ਜਾਂ ਜੇ ਪੰਜਾਬ 'ਚ ਕੋਈ ਘਟਨਾ ਵਾਪਰੀ ਆ ਤੇ ਤੁਸੀਂ ਆਪਣੇ ਘਰਾਂ 'ਚ ਆਰਾਮ ਨਾਲ ਬੈਠੇ ਹੋ, ਐਵੇਂ ਕੁਝ ਨਹੀਂ ਆ। ਸਾਡੇ ਵਿੱਚ ਇੱਕ ਸਾਂਝ ਬਣਾਈ ਆ ਗੁਰੂ ਨੇ, ਸਾਨੂੰ ਇੱਕ ਸ਼ਬਦ ਦੇ ਰਾਹੀਂ ਜੋੜਿਆ ਆ ਆਪਸ ਦੇ ਵਿੱਚ। ਈਵਨ ਜਿਹੜਾ ਸਿੱਖ ਜੈਨੋਸਾਈਡ ਦੀ ਅਸੀਂ ਆਪਣੀ ਨਸਲਕੁਸ਼ੀ ਦੀ ਗੱਲ ਕਰਦੇ ਆ, ਜੇ ਉਹਨੂੰ ਵੇਖਿਆ ਜਾਵੇ ਤੋੜ ਕੇ ਤੇ ਉਹ ਸਰੀਰ ਚਲੇ ਗਏ ਨੇ, ਪਰ ਉਹ ਅੱਜ ਵੀ ਅਸੀਂ ਉਹਨਾਂ ਦੀ ਪੀੜ ਮਹਿਸੂਸ ਕਰਦੇ ਹਾਂ। ਉਹ ਕਾਹਦੇ ਨਾਲ ਆ? ਉਹ ਸਾਡੀ ਤੰਦ ਆ ਸਾਡੀ ਕੌਮ ਦੀ, ਸਾਡਾ ਇੱਕ ਕੌਮੀ ਘਰ ਦੀ, ਸਾਡੇ ਸਿੱਖ ਹੋਣ ਦੀ। ਸੋ ਉਹ ਤੰਦ ਸਾਡੀ ਵਿਦੇਸ਼ਾਂ ਦੀ ਧਰਤੀ ਤੇ ਪੰਜਾਬ ਦੀ ਧਰਤੀ ਦੀ ਅੱਜ ਵੀ ਜੁੜੀ ਪਈ ਆ।
ਜਦੋਂ ਇਹ ਜਿਹੜੀਆਂ ਹੁਣ ਇੰਟਰਨੈਸ਼ਨਲ ਕਿਲਿੰਗਸ ਹੋਈਆਂ ਨੇ, ਜਿਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਨਾਮ ਵੀ ਦਿੱਤਾ ਗਿਆ ਆ, ਜਿਹਨੂੰ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਵੀ ਕਿਹਾ ਗਿਆ ਆ, ਜਿਹਨੂੰ ਤੁਸੀਂ ਕੋਈ ਵੀ ਨਾਮ ਦੇ ਲਓ, ਉਹ ਦਿੱਤਾ ਗਿਆ। ਉਹ ਜਦੋਂ ਪਹਿਲੀ ਹੋਈ, ਹਾਲਾਂਕਿ ਉਹ ਤੋਂ ਪਹਿਲਾਂ ਵੀ ਸਲੋਲੀ ਚੱਲਦਾ ਪਿਆ ਸੀ, ਪਰ ਜਿਸ ਤੋਂ ਬਾਅਦ ਲੈਮਲਾਈਟ ਦੇ ਵਿੱਚ ਗੱਲ ਆਈ ਕਿ ਇਹਨਾਂ ਹੀ ਦਿਨਾਂ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਹੁੰਦੀ ਹੈ। ਉਹਨਾਂ ਨੂੰ ਗੋਲੀਆਂ ਮਾਰ ਕੇ ਲਾਹੌਰ ਦੇ ਵਿੱਚ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ ਆ। ਜਿੱਦਣ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਹੁੰਦੀ ਆ, ਤੁਸੀਂ ਉਹਨਾਂ ਤੋਂ ਅਗਲੇ ਦਿਨ ਦੀਆਂ ਅਖਬਾਰਾਂ ਜਾਂ ਪੰਜਾਬ ਦੀਆਂ ਐਕਟੀਵਿਟੀਆਂ ਖੋਲ੍ਹ ਕੇ ਵੇਖਿਓ। ਜਿਹੜੇ ਪੰਜਾਬ ਦੇ ਚੇਤੰਨ ਲੋਕ ਸੀਗੇ, ਉਹਨਾਂ ਨੇ ਇਹ ਨਹੀਂ ਕਿਹਾ ਕਿ ਫਲਾਣੇ ਗੈਂਗਸਟਰ ਨੇ ਮਾਰਤਾ ਜਾਂ ਕਿਹੜੀ ਲੜਾਈ ਹੋਈ ਜਾਂ ਕਿਹੜੀ ਨਹੀਂ ਹੋਈ। ਉਹਨਾਂ ਇੱਕ ਸ਼ਬਦ ਵਰਤਿਆ ਕਿ ਹਿੰਦੁਸਤਾਨ ਦੀ ਹਕੂਮਤ ਨੇ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕੀਤਾ ਹੈ। ਔਰ ਕਿਉਂਕਿ ਸਟੇਟ ਨੇ ਆਪਣੇ ਪੱਤੇ ਖੇਡੇ ਨੇ, ਉਹਨੇ ਕਿਸੇ ਨੇ ਬਣਾਇਆ ਜੀ ਮਤਲਬ ਗੈਂਗਸਟਰਸ ਦੀ ਲੜਾਈ ਆ, ਆਪਣੀ ਪਰਸਨਲ ਲੜਾਈ ਆ, ਗੁਰਦੁਆਰਿਆਂ ਦੀ ਲੜਾਈ ਆ। ਈਵਨ ਭਾਈ ਨਿੱਜਰ ਵਾਰੀ ਵੀ ਇਹ ਪੱਤੇ ਖੇਡੇ ਗਏ ਨੇ ਪੰਜਾਬ ਦੇ ਵਿੱਚ ਵੀ ਜੀ ਉੱਥੇ ਦੀ ਇੰਟਰਨਲ ਕਨਫਲਿਕਟ ਆ ਕਮੇਟੀਜ਼ ਦਾ, ਉਹਦੇ ਵਿੱਚੋਂ ਇਹ ਚੀਜ਼ਾਂ ਨਿਕਲੀਆਂ ਨੇ। ਪਰ ਨਹੀਂ, ਅਸੀਂ ਇਸ ਗੱਲ ਬਾਰੇ ਸਾਫ਼ ਸੀ ਕਿ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ ਇੰਡੀਅਨ ਸਟੇਟ ਨੇ ਕੀਤੀ ਆ। ਉਹ ਤੋਂ ਬਾਅਦ ਮਹੀਨਾ ਨਹੀਂ ਬੀਤਿਆ, ਡੇਢ ਮਹੀਨੇ ਦੇ ਬਾਅਦ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਦੀ ਖਬਰ ਆ ਜਾਂਦੀ। 18 ਜੂਨ ਨੂੰ ਉਹਨਾਂ ਦੀ ਸ਼ਹਾਦਤ ਹੁੰਦੀ ਆ। ਤੇ ਉਦੋਂ ਬਾਅਦ ਵੀ ਜਿਹੜੀਆਂ ਪੰਜਾਬ ਦੇ ਉੱਤੇ ਐਕਟੀਵਿਟੀਜ਼ ਹੋਈਆਂ ਨੇ, ਉਹਦੇ ਵਿੱਚ ਅਸੀਂ ਕਿਹਾ ਕਿ ਇਹਦੇ ਵਿੱਚ ਇੰਡੀਅਨ ਇੰਟੈਲੀਜੈਂਸ ਏਜੰਸੀਜ਼ ਦਾ ਹੱਥ ਆ। ਅਜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੀ ਅਫੀਸ਼ੀਅਲ ਸਟੇਟਮੈਂਟ ਨਹੀਂ ਆਈ, ਪਰ ਪੰਜਾਬ ਦੇ ਲੋਕਾਂ ਨੇ ਇਹ ਕਿਹਾ। ਔਰ ਜੇ ਤੁਹਾਨੂੰ ਯਾਦ ਹੋਵੇ ਤੇ 18 ਜੂਨ ਨੂੰ ਇਹਨਾਂ ਦੀ ਸ਼ਹਾਦਤ ਹੁੰਦੀ ਆ, 1 ਜੁਲਾਈ ਦਾ ਪੰਜਾਬ ਦੇ ਵਿੱਚ ਅਸੀਂ ਰਾਅ ਦੇ ਖਿਲਾਫ ਪ੍ਰੋਟੈਸਟ ਕੀਤਾ ਆ, ਜਿਹਦੀ ਗੱਲ ਬਾਅਦ ਵਿੱਚ ਸਤੰਬਰ ਦੇ ਵਿੱਚ ਕੈਨੇਡੀਅਨ ਪ੍ਰਾਈਮ ਮਿਨਿਸਟਰ ਆਪਣੀ ਪਾਰਲੀਮੈਂਟ ਦੇ ਵਿੱਚ ਕਹਿੰਦਾ ਹੈ ਕਿ ਇੰਡੀਅਨ ਇੰਟੈਲੀਜੈਂਸ ਦਾ ਹੱਥ ਆ। ਸੋ ਮੈਂ ਇਹ ਨਹੀਂ ਆ ਵੀ ਮੈਂ ਇਹ ਗੱਲ ਅੱਗੇ ਦੱਸਾਂਗਾ ਵੀ ਸਾਡੇ ਵਿੱਚ ਇਹ ਗੱਲ ਆਈ ਕਿੱਥੋਂ ਆ। ਸੋ ਉਹਦੇ ਉੱਤੇ ਮੋਹਰ ਲੱਗੀ ਜਿਹੜੀ ਗੱਲ ਅਸੀਂ ਬਿਨਾਂ ਆਪਣੀਆਂ ਇੰਟੈਲੀਜੈਂਸ ਏਜੰਸੀਆਂ ਤੋਂ ਕੀਤੀ। ਉਸ ਤੋਂ ਬਾਅਦ ਪਿਛਲੇ ਸਾਲ ਦਸੰਬਰ ਦੇ ਵਿੱਚ ਬਠਿੰਡੇ ਦੀ ਧਰਤੀ ਦੇ ਉੱਤੇ ਪ੍ਰੋਗਰਾਮ ਕੀਤਾ ਗਿਆ ਬੰਦੀ ਸਿੰਘਾਂ ਨੂੰ ਲੈ ਕੇ, ਔਰ ਇਹ ਜਿਹੜੀਆਂ ਕਿਲਿੰਗਸ ਹੋਈਆਂ, ਜਿਹੜੇ ਸ਼ਹੀਦ ਹੋਏ ਨੇ, ਇਹਨਾਂ ਨੂੰ ਲੈ ਕੇ। ਉਹਦੇ ਵਿੱਚ ਮੈਂ ਆਪਣੇ ਹੱਥ ਦੇ ਵਿੱਚ ਫੜ ਕੇ ਇੱਕ ਪਲੇ ਕਾਰਡ ਤੇ ਇੱਕ ਫੋਟੋ ਫੜੀ, ਤੁਹਾਡੇ ਚੋਂ ਜੇ ਕਿਸੇ ਨੇ ਵੇਖੀ ਹੋਵੇ। ਉਹ ਫੋਟੋ ਸੀ ਸਾਮੰਤ ਗੋਇਲ ਦੀ, ਜਿਹੜਾ ਉਦੋਂ ਦਾ ਰਾਅ ਦਾ ਚੀਫ ਸੀ, ਤੇ ਇਹ ਗੱਲ ਕਹੀ ਸੀ ਵੀ ਇਸ ਬੰਦੇ ਦਾ ਇਹਦੇ ਵਿੱਚ ਹੱਥ ਆ, ਇਹਦੀ ਇਨਵੋਲਵਮੈਂਟ ਆ। ਤੇ ਉਹ ਗੱਲ ਜਿਹੜੀ ਹੁਣ ਰਿਪੋਰਟ ਇੱਥੇ ਛਪੀ ਆ, ਉਹਦੇ ਵਿੱਚ ਆ ਗਈ। ਉਹਦੇ ਸਾਮੰਤ ਗੋਇਲ ਦਾ ਨਾਮ ਆਇਆ ਆ ਵੀ ਇਹ ਵੀ ਵਿੱਚ ਇਨਵੋਲਵਡ ਰਿਹਾ ਆ ਉਹ ਸਾਰੇ ਪ੍ਰੋਸੈਸ ਦੇ ਵਿੱਚ। ਭਾਈ ਹਰਦੀਪ ਸਿੰਘ ਜਿਹੜਾ ਭਾਈ ਪੰਨੂ ਵਾਲਾ ਜਿਹੜਾ ਕੇਸ ਆ ਸਾਰਾ, ਉਹਦੀ ਜਿਹੜੀ ਰਿਪੋਰਟ ਆਈ ਆ, ਉਹਦੇ ਵਿੱਚ ਉਹਦਾ ਨਾਂ ਆਇਆ CC1 ਤੇ CC2 ਦੇ ਜਿਹੜਾ ਵਿੱਚ ਗੱਲ ਆਈ, ਉਹਦੇ ਚੋਂ ਸਾਮੰਤ ਗੋਇਲ ਦਾ ਨਾਂ ਵੀ ਆਉਂਦਾ ਆ ਵੀ ਇਹ ਵੀ ਵਿੱਚ ਐ ਲੂਪ ਆ। ਸੋ ਮਤਲਬ ਵੀ ਇਹ ਗੱਲਾਂ ਆਈਆਂ ਕਿੱਥੋਂ ਨੇ? ਸਾਨੂੰ ਕੋਈ ਪੰਜਾਬ ਬੈਠਿਆਂ ਨੂੰ ਇਲਾਹੀ ਇਲਹਾਮ ਨਹੀਂ ਹੋਇਆ ਅਸੀਂ ਇੰਡੀਅਨ ਸਟੇਟ ਦੇ ਕੰਮ ਕਰਨ ਦੇ ਤਰੀਕੇ ਵੇਖੇ ਨੇ ਵੀ ਉਹ ਕੰਮ ਕਿਵੇਂ ਕਰਦੀ ਆ। ਅਸੀਂ ਉਹਦੇ ਪੈਂਤੜੇ ਵੇਖੇ ਨੇ। ਉਹ ਬਹੁਤ ਵਿਰਲੇ ਨੇ ਜਿਨ੍ਹਾਂ ਨੂੰ ਇਲਾਹੀ ਇਲਹਾਮ ਹੁੰਦੇ ਨੇ, ਬਟ ਉਹ ਬਹੁਤ ਵਿਰਲੇ ਨੇ। ਅਸੀਂ ਉਹਨਾਂ ਦੇ ਵਿੱਚੋਂ ਨਹੀਂ ਗੇ ਵੀ ਮੈਂ ਤੁਹਾਨੂੰ ਕਹਾਂ ਕਿ ਅਸੀਂ ਸੰਤ ਮਹਾਂਪੁਰਸ਼ ਆ ਤੇ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ। ਨਹੀਂ, ਸਾਨੂੰ ਜੇ ਇਹ ਚੀਜ਼ਾਂ ਪਤਾ ਲੱਗਦੀਆਂ ਨੇ ਤੇ ਉਹਦਾ ਇੱਕੋ ਹੀ ਕਾਰਨ ਆ ਵੀ ਅਸੀਂ ਆਪਣੀ ਮੂਵਮੈਂਟ ਨੂੰ ਸੀਰੀਅਸਨੈਸ ਦੇ ਨਾਲ ਵੇਖਦੇ ਆ ਤੇ ਜਿੱਥੇ ਆਪਣੀਆਂ ਕਮੀਆਂ ਤੇ ਆਪਣੀ ਤਾਕਤ ਨੂੰ ਪਹਿਚਾਣਦੇ ਆ, ਉੱਥੇ ਦੁਸ਼ਮਣ ਦੀ ਤਾਕਤ ਨੂੰ ਵੀ ਪਹਿਚਾਣਦੇ ਆ, ਦੁਸ਼ਮਣ ਦੇ ਕੰਮ ਕਰਨ ਦੇ ਤਰੀਕੇ ਨੂੰ ਪਹਿਚਾਣਦੇ ਆ। ਉਹਦੇ ਵਿੱਚ ਅਸੀਂ ਇਹ ਗੱਲ ਕਹੀ ਵੀ ਇੰਡੀਆ ਤੇ ਇੰਡੀਆ ਦੀ ਰਾਅ ਏਜੰਸੀ ਇਹਦੇ ਵਿੱਚ ਇਨਵੋਲਵਡ ਆ। ਸੋ ਮੈਂ ਆਪਣੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜਿੱਥੇ ਅਸੀਂ ਆਪਣੇ ਕੌਮੀ ਘਰ ਖਾਲਿਸਤਾਨ ਦਾ ਝੰਡਾ ਮੋਢਿਆਂ ਤੇ ਚੁੱਕਿਆ ਆ, ਇਹ ਝੰਡੇ ਜ਼ਰੂਰੀ ਨੇ, ਇਹਨਾਂ ਤੋਂ ਬਿਨਾਂ ਗੱਲ ਨਹੀਂ ਬਣਨੀ। ਪੰਜਾਬ ਦੇ ਵਿੱਚ ਸਾਨੂੰ ਕਈ ਵਾਰੀ ਕਹਿ ਦਿੰਦੇ ਨੇ ਸਿਆਣੇ ਜਿਹੜੇ ਕਿਤਾਬਾਂ ਜ਼ਿਆਦੀਆਂ ਪੜ੍ਹਦੇ ਨੇ ਵੀ ਝੰਡੇ ਚੁੱਕਿਆ ਤੇ ਨਾਅਰੇ ਲਾਇਆ ਕੋਈ ਗੱਲ ਨਹੀਂ ਬਣਦੀ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਜਦੋਂ ਤੱਕ ਖਾਲਿਸਤਾਨ ਦਾ ਝੰਡਾ ਅਫੀਸ਼ੀਅਲੀ ਅਸੀਂ ਆਪਣੀਆਂ ਸਰਕਾਰੀ ਇਮਾਰਤਾਂ ਦੇ ਉੱਤੇ ਪੰਜਾਬ ਦੇ ਵਿੱਚ ਝੁਲਾ ਨਹੀਂ ਦਿੰਦੇ, ਉਦੋਂ ਤੱਕ ਘੱਟੋ ਘੱਟ ਇਹ ਸਾਡੇ ਮੋਢਿਆਂ ਤੇ ਜ਼ਰੂਰ ਝੂਲਦਾ ਰਹਿਣਾ ਚਾਹੀਦਾ। ਦੁਨੀਆ ਸਾਡੀ ਕਹਿੰਦੀ ਝੰਡੇ ਕਾਹਲੀ ਚੁੱਕ ਲੈਣੇ। ਯਾਰ, ਇਹਨਾਂ ਨੂੰ ਸਮਝ ਨਹੀਂ ਆਉਂਦੀ, ਦੁਨੀਆ 'ਚ ਲੜਾਈ ਝੰਡੇ ਦੀ ਹੁੰਦੀ ਹੈ ਆ। ਮੈਂ ਤੁਹਾਡੇ ਕੈਨੇਡਾ ਦੇ ਵਿੱਚ ਆ ਕੇ ਇੱਕ ਚੀਜ਼ ਹੋਰ ਜਿਹੜੀ ਨੋਟ ਕੀਤੀ ਆ, ਤੁਸੀਂ ਵੇਖੋ ਇੱਥੇ ਭਾਵੇਂ ਕਿਸੇ ਕੰਪਨੀ ਨੇ ਝੰਡਾ ਲਾਇਆ ਆਪਣਾ, ਉਹਦੇ ਨਾਲ ਕੈਨੇਡਾ ਦਾ ਝੰਡਾ ਲੱਗਾ ਹੈ। ਈਵਨ ਇੱਥੇ ਦੀ ਸਟੇਟ ਨੇ, ਇੱਥੇ ਦੀ ਪ੍ਰੋਵਿੰਸ ਨੇ, ਉਹਨਾਂ ਦਾ ਆਪਣਾ ਝੰਡਾ ਵੀ ਲੱਗਾ, ਮੈਂ ਵੇਖਿਆ ਵੀ ਉਹ ਵੀ ਲੱਗਾ ਆ। ਸਾਰੀ ਦੁਨੀਆ 'ਚ ਲੜਾਈ ਤੇ ਝੰਡੇ ਦੀ ਆ। ਅਮਰੀਕਾ ਚੰਨ ਤੇ ਜਾਂਦਾ ਤੇ ਉੱਥੇ ਜਾ ਕੇ ਕੀ ਚੜਾਉਂਦਾ ਆ? ਆਪਣਾ ਸੰਵਿਧਾਨ ਥੋੜੀ ਰੱਖ ਕੇ ਆਉਂਦਾ। ਉੱਥੇ ਜਾ ਕੇ ਕੀ ਚੜਾਉਂਦਾ ਆ? ਉਹ ਨਿਸ਼ਾਨੀ ਕੀ ਛੱਡ ਕੇ ਆਉਂਦਾ ਆ? ਆਪਣਾ ਝੰਡਾ। ਸੋ ਇਹ ਝੰਡੇ ਖਾਲਿਸਤਾਨ ਦੇ ਤੁਹਾਡੇ ਮੋਢਿਆਂ ਤੋਂ ਥੱਲੇ ਨਹੀਂ ਹੋਣੇ ਚਾਹੀਦੇ, ਇਹਦੀ ਇੱਜ਼ਤ ਰੱਖੋ। ਪਰ ਇਹਦੇ ਨਾਲ ਨਾਲ ਇਸ ਮੂਵਮੈਂਟ ਦੀ ਸੀਰੀਅਸਨੈਸ ਨੂੰ ਸਮਝੋ। ਇਹ ਇਕੱਲੇ ਝੰਡਿਆਂ ਨਾਲ ਵੀ ਕਾਮਯਾਬ ਨਹੀਂ ਹੋਣੀ। ਮੈਂ ਪਹਿਲਾਂ ਗੱਲ ਕਹਿਤੀ, ਜੇ ਮੈਂ ਇਹ ਗੱਲ ਪਹਿਲਾਂ ਕਹਿੰਦਾ ਤਾਂ ਦੁਨੀਆ ਨੇ ਨੈਗੇਟਿਵ ਲੈ ਜਾਣੀ ਵੀ ਸ਼ਾਇਦ ਇਹ ਝੰਡਿਆਂ ਦੇ ਖਿਲਾਫ ਆ। ਨਹੀਂ, ਇਹਨਾਂ ਝੰਡਿਆਂ ਦੇ ਨਾਲ ਨਾਲ ਸਾਡੇ ਅੰਦਰ ਦੇ ਝੰਡੇ ਜਿਹੜੇ ਉਹ ਵੀ ਬੁਲੰਦ ਹੋਣੇ ਚਾਹੀਦੇ ਨੇ। ਸਾਡੇ ਅੰਦਰ ਸਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਖਾਲਿਸਤਾਨ ਲੈਣਾ ਕਿਵੇਂ ਆ ਤੇ ਲੈਣਾ ਕਿਹਦੇ ਕੋਲੋਂ ਆ ਤੇ ਲੜਨਾ ਕਿਵੇਂ ਆ। ਦੁਨੀਆ ਦੇ ਵਿੱਚ ਇੱਕ ਕਹਾਵਤ ਹੈ ਇੱਥੇ ਤੁਹਾਡੇ, ਹਾਲਾਂਕਿ ਉਹ ਅੰਗਰੇਜ਼ੀ ਦੀ ਆ, ਉਹ ਕਹਿੰਦੇ ਨੇ ਵੀ ਜੇ ਤੁਸੀਂ ਦੁਸ਼ਮਣ ਨੂੰ ਇਹ ਸਮਝ ਕੇ ਨਾ ਲੜੋ ਕਿ ਉਹ ਤਗੜਾ ਬੜਾ ਆ ਤੇ ਤੁਸੀਂ ਕਾਇਰ ਹੋ। ਵੀ ਅੱਧੇ ਸਾਡੇ ਪੰਜਾਬੀ ਮੈਂ ਸਿੱਖ ਵੇਖੇ ਨੇ, ਉਹ ਕਹਿੰਦੇ ਜੀ ਇੰਡੀਆ ਬਹੁਤ ਤਗੜਾ ਹੋ ਗਿਆ, ਇਹਨਾਂ ਦੇ ਕੋਲੋਂ ਤੁਹਾਡੇ ਕੋਲ ਖਾਲਿਸਤਾਨ ਨਹੀਂ ਲਿਆ ਜਾਣਾ ਤੇ ਇਸ ਕਰਕੇ ਛੱਡੋ ਖਾਲਿਸਤਾਨ ਦੀ ਲੜਾਈ। ਇਹ ਕਾਇਰਤਾ ਆ। ਪਰ ਦੁਸ਼ਮਣ ਨੂੰ ਕਮਜ਼ੋਰ ਸਮਝ ਲੈਣਾ ਸਾਡੀ ਦੁਸ਼ਮਣੀ ਆ, ਸੌਰੀ, ਸਾਡੀ ਬੇਵਕੂਫੀ ਆ।
ਦੁਸ਼ਮਣ ਨੂੰ ਮਜ਼ਬੂਤ ਸਮਝ ਕੇ ਉਹਦੇ ਨਾਲ ਲੜਨਾ ਨਾ ਕਾਇਰਤਾ ਆ, ਪਰ ਦੁਸ਼ਮਣ ਨੂੰ ਕਮਜ਼ੋਰ ਸਮਝ ਕੇ ਬਿਨਾਂ ਸੋਚੇ ਸਮਝੇ ਲੜਨਾ ਇਹ ਬੇਵਕੂਫੀ ਆ। ਨਾ ਅਸੀਂ ਕਾਇਰ ਆ ਤੇ ਨਾ ਅਸੀਂ ਬੇਵਕੂਫ ਆ। ਅਸੀਂ ਦੁਨੀਆ ਦੇ ਵਿੱਚ ਜੇ ਰਾਜ ਕਾਇਮ ਕਰਨਾ ਆ ਤੇ ਉਹਦੇ ਵਿੱਚ ਸਾਡੀ ਸੀਰੀਅਸਨੈਸ ਸਾਨੂੰ ਜਿਹੜੀ ਉਹ ਝਲਕਾਉਣੀ ਪਏਗੀ। ਸੋ ਮੈਂ ਤੁਹਾਡੇ ਤੋਂ ਖਾਸ ਤੌਰ ਤੇ ਨੌਜਵਾਨਾਂ ਤੋਂ ਆਸ ਕਰਦਾ, ਕਿਉਂਕਿ ਮੈਂ ਨੌਜਵਾਨਾਂ ਦੇ ਵਿੱਚ ਪੰਜਾਬ ਦੀ ਧਰਤੀ ਤੇ ਵੀ ਇਹ ਟ੍ਰੈਂਡ ਵੇਖਿਆ ਆ ਕਿ ਉਹ ਮੂਵਮੈਂਟ ਦੇ ਪ੍ਰਤੀ ਸੀਰੀਅਸ ਨਹੀਂ ਹੋ ਰਹੇ ਅਜੇ। ਉਹ ਨਾਰੇ ਮਾਰ ਰਹੇ ਨੇ, ਖਾਲਿਸਤਾਨ ਜਿੰਦਾਬਾਦ ਸਾਰਿਆਂ ਤੋਂ ਉੱਚੀ ਕਹਿੰਦੇ ਨੇ, ਅੰਦਰ ਦੀ ਪੀੜ ਜਿਹੜੀ ਆ ਸੜਕਾਂ ਤੇ ਰੱਖਦੇ ਨੇ, ਪਰ ਉਸ ਮੂਵਮੈਂਟ ਦੀ ਗਹਿਰਾਈ ਨੂੰ ਅਜੇ ਉਹ ਸਮਝ ਨਹੀਂ ਪਾ ਰਹੇ। ਸੋ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਦੁਨੀਆ ਦੇ ਵਿੱਚ ਜਿੰਨੀਆਂ ਮੂਵਮੈਂਟਸ ਚੱਲੀਆਂ ਨੇ ਆਜ਼ਾਦੀ ਦੀਆਂ, ਕਦੀ ਕੋਈ ਇੱਕ ਰਸਤੇ ਨਹੀਂ ਚੱਲੀ। ਅਸੀਂ ਕੀ ਕਰਦੇ ਹਾਂ ਵੀ ਜਿਹੜਾ ਮੇਰੇ ਰਾਹ ਦੇ ਨਾਲ ਨਹੀਂ ਸਹਿਮਤ, ਸਿੱਧਾ ਠੱਪਾ ਮਾਰਦੇ ਹਾਂ ਵੀ ਇਹ ਸਰਕਾਰੀ ਹੈ। ਜੇ ਮੰਨ ਲਓ ਵੀ ਦੋ ਰਾਹ ਨੇ ਮੂਵਮੈਂਟ ਨੂੰ ਲੜਨ ਦੇ, ਇੱਕ ਬੰਦਾ ਆ ਉਹ ਵੋਟਾਂ ਦੇ ਰਾਹੀਂ ਮੂਵਮੈਂਟ ਨੂੰ ਲੜਨਾ ਚਾਹੁੰਦਾ, ਦੂਸਰਾ ਬੰਦਾ ਆ ਉਹ ਵੋਟਾਂ ਤੋਂ ਬਾਹਰ ਰਹਿ ਕੇ ਲੜਨਾ ਚਾਹੁੰਦਾ ਆ। ਜਿਹੜਾ ਤੇ ਬੰਦਾ ਵੋਟਾਂ ਪਾਉਣਾ ਚਾਹੁੰਦਾ ਆ, ਵੋਟਾਂ ਦੇ ਰਾਹੀਂ ਲੜਨਾ ਚਾਹੁੰਦਾ ਆ, ਉਹ ਸਿੱਧਾ ਠੱਪਾ ਲਾ ਦਿੰਦਾ ਵੀ ਜਿਹੜੇ ਵੋਟਾਂ ਦੇ ਵਿੱਚ ਨਹੀਂ ਆਉਂਦੇ ਇਹ ਤੇ ਸਰਕਾਰੀ ਨੇ, ਇਹ ਸਰਕਾਰ ਦੇ ਹੱਥ 'ਚ ਖੇਡਦੇ ਨੇ। ਜਿਹੜਾ ਮੇਰੇ ਵਰਗਾ ਵੋਟਾਂ ਤੋਂ ਬਾਹਰ ਰਹਿਣਾ ਚਾਹੁੰਦਾ ਆ, ਉਹ ਸਿੱਧਾ ਠੱਪਾ ਮਾਰਦਾ ਵੀ ਜਿਹੜੇ ਵੋਟਾਂ ਦੇ ਵਿੱਚ ਖੜ ਗਏ ਨੇ ਇਹ ਸਰਕਾਰੀ ਨੇ। ਕੋਈ ਸਰਕਾਰੀ ਨਹੀਂਗਾ, ਸਾਰੇ ਅਸੀਂ ਇੱਕ ਦੂਸਰੇ ਦੇ ਪੂਰਕ ਆ। ਜਿਹਨੂੰ ਜਿਹੜਾ ਪੈਂਤੜਾ ਮਨਜ਼ੂਰ ਆ ਅਪਣਾਓ, ਜਿਹੜਾ ਜੋ ਕੰਮ ਕਰਨਾ ਕਰੋ, ਬਟ ਇੱਕ ਚੀਜ਼ ਨਹੀਂ ਬਦਲਣੀ ਚਾਹੀਦੀ, ਇੱਕ ਚੀਜ਼ ਦੇ ਉੱਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ, ਉਹ ਆ ਸਾਡਾ ਨਿਸ਼ਾਨਾ ਖਾਲਿਸਤਾਨ। ਇਹਦੇ 'ਚ ਕੰਪਰੋਮਾਈਜ਼ ਕਰਾਂਗੇ, ਇਹਦੇ ਵਿੱਚ ਕੰਪਰੋਮਾਈਜ਼ੇਸ਼ਨ ਕਿੱਥੇ ਆਉਂਦੀ ਆ ਫਿਰ? ਉਹ ਆਉਂਦੀ ਆ ਜਦੋਂ ਤੁਸੀਂ ਆਪਣੀ ਮੰਜ਼ਿਲ ਨੂੰ ਛੋਟਿਆਂ ਕਰ ਲੈਂਦੇ ਹੋ, ਖਾਲਿਸਤਾਨ ਦੀ ਮੰਜ਼ਿਲ ਨੂੰ ਛੱਡ ਕੇ ਤੇ ਵੱਧ ਅਧਿਕਾਰਾਂ ਤੇ ਲੜਨ ਲੱਗ ਪੈਂਦੇ ਹੋ। ਵੱਧ ਅਧਿਕਾਰਾਂ ਦੀ ਲੜਾਈ ਸਾਡੀ ਸੀ, ਪਰ ਉਹ 84 ਤੋਂ ਪਹਿਲਾਂ ਤੱਕ ਹੀ। ਜਦੋਂ ਭਾਰਤੀ ਹਕੂਮਤ ਨੇ ਆਪਣਾ ਤਿਰੰਗਾ ਆਪਣੇ ਟੈਂਕਾਂ ਤੇ ਲਾ ਕੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕਰਤਾ, ਤੇ ਜਿੱਦਣ ਸਾਡੇ ਹਜ਼ਾਰਾਂ ਨੌਜਵਾਨ ਪਿਛਲੇ 15 ਸਾਲਾਂ ਦੇ ਵਿੱਚ ਉਸ ਮੂਵਮੈਂਟ ਤੋਂ ਬਾਅਦ ਸ਼ਹੀਦ ਕਰਤੇ, ਉਸ ਤੋਂ ਬਾਅਦ ਸਾਡੀ ਲੜਾਈ ਹੁਣ ਵੱਧ ਅਧਿਕਾਰਾਂ ਦੀ ਨਹੀਂ ਗੀ। ਹੁਣ ਸਾਨੂੰ ਵੱਧ ਅਧਿਕਾਰ ਨਹੀਂ ਚਾਹੀਦੇ। 84 ਤੋਂ ਪਹਿਲਾਂ ਸ਼ਾਇਦ ਮੰਗਾਂ ਮੰਨੀਆਂ ਹੁੰਦੀਆਂ ਤੇ ਗੱਲ ਵੱਖਰੀ, ਹੁਣ ਸਾਡੀ ਲੜਾਈ ਸੰਪੂਰਨ ਪ੍ਰਾਪਤੀ ਦੀ ਆ।
And came
ਸੋ ਆਪਣੀ ਜਿਹੜੀ ਲੜਾਈ ਆ ਉਹਨੂੰ ਹੁਣ ਜਿਹੜਾ ਆ ਅਸੀਂ ਇਸ ਗੱਲ ਦੇ ਉੱਤੇ ਬਿਲਕੁਲ ਨਹੀਂ ਲਿਆਉਣਾ ਕਿ ਸਾਨੂੰ ਵੱਧ ਅਧਿਕਾਰ ਦਿੱਤੇ ਜਾਣ, ਜਾਂ ਸਾਨੂੰ ਚੰਡੀਗੜ੍ਹ ਦੇ ਦਿਓ, ਜਾਂ ਸਾਨੂੰ ਪੰਜਾਬੀ ਬੋਲਦੇ ਇਲਾਕੇ ਦੇ ਦਿਓ, ਜਾਂ ਸਾਡਾ ਪਾਣੀ ਸਾਨੂੰ ਦੇ ਦਿਓ। ਅਸੀਂ ਇਹ ਸਾਰਾ ਕੁਝ ਲਵਾਂਗੇ, ਛੱਡਣਾ ਨਹੀਂਗਾ, ਪਰ ਹੁਣ ਇਹ ਸਾਰਾ ਕੁਝ ਖਾਲਿਸਤਾਨ ਦੇ ਵਿੱਚੋਂ ਮਿਲੇਗਾ। ਹੁਣ ਅਸੀਂ ਆਪਣੇ ਦਰਿਆਵਾਂ ਦਾ ਬੰਨ ਜਿਹੜਾ ਆ ਉਹ ਉਦਣ ਮਾਰਾਂਗੇ ਜਿੱਦਣ ਅਸੀਂ ਖਾਲਿਸਤਾਨ ਦਾ ਝੰਡਾ ਪੰਜਾਬ ਦੇ ਵਿੱਚ ਲਾ ਲਾਂਗੇ। ਅਸੀਂ ਪੰਜਾਬੀ ਬੋਲਦੇ ਇਲਾਕੇ ਉਦਣ ਆਪਣੇ ਕਰਾਂਗੇ ਜਿੱਦਣ ਖਾਲਿਸਤਾਨ ਜਿਹੜਾ ਆ ਬਰਾਬਰ ਦੇ ਉੱਤੇ ਦੁਨੀਆ ਦੇ ਵਿੱਚ ਹੋਂਦ ਦੇ ਵਿੱਚ ਆਊਗਾ। ਅਸੀਂ ਆਪਣੀ ਕਿਸਾਨੀ ਉਦਣ ਬਚਾ ਪਾਵਾਂਗੇ ਜਿੱਦਣ ਖਾਲਿਸਤਾਨ ਹੋਂਦ ਦੇ ਵਿੱਚ ਆਏਗਾ। ਇਹ ਸਾਰੀਆਂ ਮੁਸੀਬਤਾਂ ਦਾ ਹੱਲ ਸਿਰਫ ਤੇ ਸਿਰਫ ਸਾਡੀ ਆਜ਼ਾਦੀ ਦੇ ਵਿੱਚ ਪਿਆ। ਜੇ ਇਹਨਾਂ ਮੁਸੀਬਤਾਂ ਦਾ ਹੱਲ ਅੱਜ ਤੱਕ ਹੋਣਾ ਹੁੰਦਾ ਭਾਰਤੀ ਸਿਸਟਮ ਦੇ ਵਿੱਚੋਂ ਤੇ ਹੋ ਜਾਣਾ ਸੀ, ਜੇ ਕਿਸਾਨਾਂ ਦੇ ਹੱਲ ਚੰਗੇ ਹੋਣੇ ਹੁੰਦੇ, ਜੇ ਕਿਸਾਨਾਂ ਦੀ ਸਿਚੁਏਸ਼ਨ ਬੈਟਰ ਹੋਣੀ ਹੁੰਦੀ ਤੇ ਹੁਣ ਨੂੰ ਹੋ ਜਾਣੀ। ਜੇ ਉਹਨਾਂ ਨੇ ਚੰਡੀਗੜ੍ਹ ਤੁਹਾਨੂੰ ਦੇਣਾ ਹੁੰਦਾ, ਹੁਣ ਨੂੰ ਦੇ ਦੇਣਾ ਸੀ। ਜੇ ਤੁਹਾਡੇ ਪਾਣੀ ਉਹਨਾਂ ਲੁੱਟਣੇ ਬੰਦ ਕਰਨੇ ਹੁੰਦੇ ਤੇ ਹੁਣ ਨੂੰ ਬੰਦ ਕਰ ਦੇਣੇ ਸੀ। ਪਰ ਇਹਨਾਂ ਸਾਰਿਆਂ ਦੇ ਉੱਤੇ ਉਹ ਪਕੜ ਦਿਨੋਂ ਦਿਨ ਹੋਰ ਮਜ਼ਬੂਤ ਕਰਦੇ ਜਾ ਰਹੇ ਆ। ਕਿਉਂ? ਕਿਉਂਕਿ ਉਹਨਾਂ ਦੀ ਨੀਅਤ ਮੈਲੀ ਆ। ਤੇ ਹੁਣ ਅਸੀਂ ਆਪਣੇ ਨਿਸ਼ਾਨੇ ਨੂੰ ਨਿੱਕਾ ਕਰਕੇ ਉਹਨਾਂ ਦੀ ਮੈਲੀ ਨੀਅਤ ਤੇ ਮੋਹਰ ਨਹੀਂ ਲਾਉਣੀ। ਸੋ ਸਾਡਾ ਨਿਸ਼ਾਨਾ ਸਾਡੇ ਕੌਮੀ ਘਰ ਦੀ ਪ੍ਰਾਪਤੀ ਹੋਣਾ ਚਾਹੀਦਾ। ਹੁਣ ਉਹ ਹੋਵੇ ਕਿਵੇਂ? ਉਹਦੇ ਵਿੱਚ ਸਿੱਖ ਡਾਇਸਪੋਰਾ ਤੇ ਪੰਜਾਬ ਦੇ ਵਿੱਚ ਬੈਠੇ ਜਿਹੜੇ ਅਸੀਂ ਲੋਕ ਆ, ਸਾਡੀ ਸਾਰਿਆਂ ਦੀ ਬਰਾਬਰ ਦੀ ਜ਼ਿੰਮੇਵਾਰੀ, ਕਿਸੇ ਦੇ ਉੱਤੇ ਵੱਧ ਨਹੀਂਗਾ। ਕਈ ਵਾਰੀ ਅਸੀਂ ਆਪਣੇ ਆਪ ਨੂੰ ਮੋਟੀਵੇਟ ਕਰਨ ਦੇ ਲਈ ਜਾਂ ਆਪਣੇ ਆਪ ਨੂੰ ਉੱਚਾ ਚੁੱਕਣ ਦੇ ਲਈ ਪਤਾ ਕੀ ਸ਼ਬਦ ਵਰਤ ਲੈਂਦੇ ਆ ਕਿ ਪੰਜਾਬ ਜੰਗ ਦਾ ਮੈਦਾਨ ਆ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਬੜੇ ਸੌਖੇ ਨੇ। ਇੱਦਾਂ ਨਹੀਂ ਆ, ਮੈਂ ਇਸ ਗੱਲ ਨਾਲ ਸਹਿਮਤ ਨਹੀਂਗਾ। ਖਾਸ ਤੌਰ ਦੇ ਉੱਤੇ ਭਾਈ ਹਰਦੀਪ ਸਿੰਘ ਦੀ ਸ਼ਹਾਦਤ ਤੋਂ ਬਾਅਦ ਤੇ ਇਹ ਗੱਲ ਟੁੱਟ ਚੁੱਕੀ ਆ। ਅੱਜ ਇਹ ਪੂਰੀ ਦੁਨੀਆ ਜੰਗ ਦਾ ਮੈਦਾਨ ਆ ਸਿੱਖਾਂ ਵਾਸਤੇ। ਤੁਸੀਂ ਇਸ ਸੱਤ ਸਮੁੰਦਰਾਂ ਦੇ ਪਾਰ ਦੀ ਗੱਲ ਤੇ ਦੂਰ ਆ, ਮੈਂ ਕਹਿੰਦਾ ਤੁਸੀਂ ਸੱਤਵੇਂ ਆਸਮਾਨ ਤੇ ਵੀ ਚਲੇ ਜਾਓ, ਜਦੋਂ ਤੱਕ ਗੁਲਾਮ ਹੋ ਇੰਡੀਆ ਨੇ ਤੁਹਾਨੂੰ ਆਪਣੇ ਨਿਸ਼ਾਨੇ ਤੇ ਰੱਖਣਾ ਹੀ ਰੱਖਣਾ। ਸੋ ਜੇ ਇੰਡੀਆ ਦੇ ਨਿਸ਼ਾਨੇ ਤੋਂ ਬਚਣਾ ਆ ਤੇ ਉਹਦੀ ਡਿਫੈਂਸ, ਸਾਡੀ ਢਾਲ, ਸਾਡਾ ਡਿਫੈਂਸ ਸਿਸਟਮ ਸਿਰਫ ਇੱਕ ਆ, ਉਹ ਆ ਸਾਡਾ ਆਪਣਾ ਸਿਸਟਮ। ਇੱਕ ਮੈਨੂੰ ਪੱਤਰਕਾਰ ਨੇ ਸਵਾਲ ਕੀਤਾ, ਮੈਨੂੰ ਕਹਿੰਦਾ ਜੀ ਜੇ ਤੁਸੀਂ ਸਿਸਟਮ ਨੂੰ ਸਹੀ ਕਰਨ ਦੀ ਗੱਲ ਕਰਦੇ ਹੋ ਤੇ ਇਹਦਾ ਮਤਲਬ ਤੁਸੀਂ ਸਿਸਟਮ ਦੇ ਵਿੱਚ ਆਓ। ਜਿਵੇਂ ਆਮ ਸਾਡੇ ਵੀ ਕਹਿ ਦਿੰਦੇ ਵੀ ਜੇ ਗੰਦ ਨੂੰ ਸਾਫ਼ ਕਰਨਾ ਤੇ ਗੰਦ 'ਚ ਉਤਰਨਾ ਪੈਂਦਾ, ਤੇ ਆਂਦਾ ਜੇ ਸਿਸਟਮ ਨੂੰ ਤੁਸੀਂ ਸਾਫ਼ ਕਰਨਾ ਤੇ ਸਿਸਟਮ ਦੇ ਵਿੱਚ ਕਿਉਂ ਨਹੀਂ ਆਉਂਦੇ? ਮੈਂ ਕਿਹਾ ਸਾਡੀ ਲੜਾਈ ਹੁਣ ਇੰਡੀਆ ਦੇ ਸਿਸਟਮ ਨੂੰ ਸਾਫ਼ ਕਰਨ ਦੀ ਨਹੀਂ ਗੀ। ਅਸੀਂ ਠੇਕਾ ਨਹੀਂ ਲਿਆ ਇੰਡੀਆ ਦੇ ਗੰਦ ਨੂੰ ਸਾਫ਼ ਕਰਨ ਦਾ। ਸਾਡੀ ਲੜਾਈ ਆਪਣਾ ਸਿਸਟਮ ਦੁਨੀਆ 'ਚ ਐਸਟੈਬਲਿਸ਼ ਕਰਨ ਦੀ ਆ। ਅਸੀਂ ਆਪਣਾ ਸਿਸਟਮ ਦੁਨੀਆ 'ਚ ਐਸਟੈਬਲਿਸ਼ ਕਰਕੇ ਦੁਨੀਆ ਨੂੰ ਇੱਕ ਸੇਧ ਦੇਵਾਂਗੇ। ਸੋ ਜਿਹੜੇ ਸਿੱਖ ਸਾਡੇ ਕਹਿੰਦੇ ਨੇ ਕਿ ਸਿਸਟਮ 'ਚ ਜਾ ਕੇ ਗੰਦ ਸਾਫ਼ ਕਰਨਾ ਆ, ਕਿਸੇ ਦਾ ਗੰਦ ਸਾਫ਼ ਕਰਨ ਦੀ ਜ਼ਿੰਮੇਵਾਰੀ ਸਿੱਖਾਂ ਦੀ ਨਹੀਂ ਗੀ। ਅਸੀਂ ਆਪਣੇ ਘਰ ਦਾ ਗੰਦ ਪਹਿਲਾਂ ਸਾਫ਼ ਕਰਨਾ ਆ, ਤੇ ਸਾਡੇ ਘਰ ਦਾ ਗੰਦ ਆ ਗੁਲਾਮੀ ਸਾਡੀ, ਜਿਹੜੀ ਸਾਡੇ ਮਨਾਂ ਦੇ ਵਿੱਚ ਵੜ ਗਈ ਆ। ਸੋ ਉਹ ਗੁਲਾਮੀ ਲਾਹ ਕੇ ਬਾਹਰ ਸੁੱਟੀਏ, ਖਾਲਿਸਤਾਨ ਦੇ ਸੰਘਰਸ਼ ਦੇ ਲਈ ਯਤਨਸ਼ੀਲ ਹੋਈਏ। ਜਿਹੜਾ ਯੋਗਦਾਨ ਜਿਹੜਾ ਵੀ ਪਾ ਸਕਦਾ, ਜਿੰਨਾ ਵੀ ਪਾ ਸਕਦਾ ਉਹ ਪਾਵੇ। ਭਾਈ ਗਜਿੰਦਰ ਸਿੰਘ ਨੇ ਇੱਕ ਗੱਲ ਲਿਖਤੀ ਰੂਪ ਦੇ ਵਿੱਚ ਕਹੀ ਸੀ, ਉਹ ਬੜੀ ਸਾਡੇ ਲੋਕਾਂ ਲਈ ਸਮਝਣ ਵਾਲੀ ਆ। ਸਾਥੀ ਕਿਵੇਂ ਬਣਦੇ ਨੇ? ਉਹ ਕਹਿੰਦੇ ਕਿ ਹਰ ਉਹ ਬੰਦਾ ਜਿਹੜਾ ਮੇਰੇ ਨਾਲ ਖਲੋ ਕੇ ਮੈਦਾਨ ਦੇ ਵਿੱਚ ਖਾਲਿਸਤਾਨ ਦੇ ਲਈ ਸੰਘਰਸ਼ ਕਰ ਰਿਹਾ ਆ, ਉਹ ਵੀ ਮੇਰਾ ਆਪਣਾ ਆ। ਆਂਦੇ ਜੇ ਕੋਈ ਖਾਲਿਸਤਾਨ ਦੇ ਲਈ ਸੰਘਰਸ਼ ਨਹੀਂ ਕਰ ਰਿਹਾ ਤੇ ਸਿਰਫ ਸੜਕ ਦੇ ਉੱਤੇ ਖਲੋ ਕੇ ਮੈਨੂੰ ਖਾਲਿਸਤਾਨ ਦੇ ਲਈ ਸੰਘਰਸ਼ ਕਰਦੇ ਹੋਏ ਵੇਖ ਰਿਹਾ ਆ, ਉਹ ਵੀ ਮੇਰਾ ਆਪਣਾ ਆ। ਆਂਦੇ ਜਿਹੜਾ ਨਹੀਂ ਵੀ ਵੇਖ ਰਿਹਾ, ਆਪਣੇ ਘਰ ਵਿੱਚ ਬੈਠਾ ਆ, ਪਰ ਖਾਲਸਾ ਰਾਜ ਦੀ ਅਰਦਾਸ ਕਰਦਾ ਆ, ਉਹ ਵੀ ਮੇਰਾ ਆਪਣਾ ਆ। ਆਂਦੇ ਜੇ ਕੋਈ ਅਰਦਾਸ ਨਹੀਂ ਵੀ ਕਰਦਾ, ਘਰ ਚੁੱਪ ਕਰਕੇ ਬੈਠਾ ਆ, ਉਹ ਵੀ ਮੇਰਾ ਆਪਣਾ ਆ। ਹਰ ਉਹ ਇਨਸਾਨ ਸਾਡਾ ਆਪਣਾ ਆ। ਕਦੋਂ ਤੱਕ? ਜਦੋਂ ਤੱਕ ਉਹ ਤੁਹਾਡੇ ਵਿਰੋਧੀ ਦੇ ਪਾਲੇ ਦੇ ਵਿੱਚ ਪੈ ਕੇ ਤੇ ਵਿਰੋਧੀ ਦੇ ਹੱਥ 'ਚ ਨਹੀਂ ਭੁਗਤਦਾ।
ਸੋ ਜਿਹੜਾ ਵੀ ਬੰਦਾ, ਮੈਂ ਕਹਿੰਦਾ, ਸਾਨੂੰ ਕਈ ਵਾਰੀ ਕਹਿ ਦਿੰਦੇ ਆ, ਅਸੀਂ ਵੀ ਉਹਦੇ ਚ ਆਉਂਦੇ ਆ ਵੀ ਲੈ ਤੁਸੀਂ ਖਾਲਿਸਤਾਨ ਦੀ ਗੱਲ ਨਹੀਂ ਕਰਦੇ। ਤੁਸੀਂ ਜਿਹੜੀ ਗੱਲ ਕਰਨੀ ਕਰੋ, ਪਰ ਮਨਾਂ ਦੇ ਵਿੱਚ ਤੁਹਾਡਾ ਨਿਸ਼ਾਨਾ ਖਾਲਿਸਤਾਨ ਹੋਣਾ ਚਾਹੀਦਾ। ਸੋ ਉਹਦੇ ਲਈ ਤੁਸੀਂ ਘਰਾਂ 'ਚ ਬੈਠੇ ਹੋ, ਮੁਬਾਰਕ ਹੋ। ਤੁਸੀਂ ਚੁੱਪ ਕਰਕੇ ਖਾਲਿਸਤਾਨ ਦੇ ਸਪੋਰਟਰ ਹੋ, ਤੁਸੀਂ ਸਾਡੇ ਸਾਥੀ ਹੋ। ਤੁਸੀਂ ਜੇ ਸੰਘਰਸ਼ ਦੇ ਮੈਦਾਨ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਹੋ, ਤੁਸੀਂ ਉਦੋਂ ਤੱਕ ਸਾਡੇ ਸਾਥੀ ਹੋ ਜਦੋਂ ਤੱਕ ਤੁਸੀਂ ਦੁਸ਼ਮਣ ਦੀ ਝੋਲੀ 'ਚ ਪੈ ਕੇ ਤੇ ਸਾਡੇ ਵਿਰੁੱਧ ਨਹੀਂ ਖੜ ਜਾਂਦੇ।